ਕਹਿੰਦਾ ਇਹ ਜੀ ਮੂਹ ਕਤਾਰ ਕੇ ਗਏ ਆ ਕਿਉਂਕਿ ਤੇਲ ਪੋਆ ਆ ਮੈਂ ਯਾਰ ਪੈਸੇ ਆਂਦਾ ਨਾ ਤੇਲ ਪਾ ਕੇ ਭੱਜੇ ਬੰਦੇ ਤੇਲ ਪਾ ਕੇ ਬੰਦੇ ਭੱਜੇ ਨਾ ਕੋਈ ਵਾਪਸ ਮੁੜੇ ਫਿਰ ਇਹਨੂੰ ਲੈਣ ਆਏ ਆ ਮੈਨੂੰ ਫਿਰ ਮੇਰੇ ਪੈਸੇ ਮੈਂ ਪੈਸੇ ਨਾ ਦੇ ਨਾ ਅਨੰਦ ਦੇ ਉਹ ਨਾਲ ਪੁੱਛੇਗਾ ਅੱਛਾ ਤੂੰ ਮੰਦਪਰ ਆ ਕੇ ਤੇਲ ਪਾਉਣ ਕੇ ਉਹਦੇ ਕੋਲ ਆਇਆ ਤੂੰ ਉਹ ਤੂੰ ਅਗ ਲੱਗਦੇ ਬੰਦੇ ਨੇ ਕਿ ਉਹਨਾਂ ਨੂੰ ਉੱਥੇ ਜਾ ਕੇ ਦੇਤਾ ਆ ਅੱਗ ਲੱਗਦੀ ਆ ਉੱਥੇ ਜਾ ਕੇ ਦੇਤਾ ਆ ਵੀਰ ਦੀ ਕੀ ਵਾਪਰਿਆ ਪਾਜੀ ਇਹ ਤਿੰਨ ਬੰਦੇ ਆਏ ਆ ਕਮਾਣਾ ਵੱਲੋਂ ਤੇਲ ਪਾਇਆ ਇਹਨਾਂ ਨੇ ਇਹਨੂੰ ਇਹਨੂੰ ਵੀ ਇਹਨੂੰ ਬੰਦੇ ਨੂੰ ਰਾਹ ਚ ਧਾਰ ਗਏ ਆ ਇਹਦੇ ਨਾਲ ਦੋ ਸਾਥੀ ਇਹਦੇ ਠੀਕ ਆ ਜੀ ਉਹ ਦੋ ਸਾਥੀ ਇੱਥੋਂ ਇਹਨਾਂ ਨੇ ਤੇਲ ਪਾਇਆ 1000 ਰੁਪਏ ਦਾ ਦੁਕੈ ਵੱਲ ਭੱਜੇ ਆ ਮੈਂ ਮੇਰੇ ਮਗਰ ਗਿਆ ਉਹਨਾਂ ਦੇ ਮਗਰ ਗਿਆ ਤੇ ਉਹ ਬੰਦੇ ਦੁਕੈ ਫੇਰ ਉਸ ਮੋੜੇ ਨੂੰ ਲੈਣ ਵਾਸਤੇ ਸਾਡੇ ਇੱਕ ਬੰਦੇ ਦਾ ਹੱਥ ਵੜਤਾ ਜੇ ਜੀ ਉਹ ਦੋ ਮੌਕੇ ਫਰਾਰ ਹੋ ਗਏ ਜੇ ਤੇ ਆ ਸਾਡੇ ਕਾਬੂ ਆ ਗਿਆ ਜੇ ਇਹ ਪਿੰਡ ਆਪਣਾ ਧੂਲ ਕਤਦਾ ਪਿਆ ਜੇ ਤੇਲ ਕਿੰਨਾ ਕਿੰਨੇ ਦਾ ਪਾਇਆ ਜੇ 1000 ਰੁਪਏ ਦਾ ਪਾਇਆ ਜੀ ਸਪਲੈਂਡਰ ਮੋਟਰਸਾਈਕਲ ਦੇ ਵਿੱਚ ਪਾਇਆ ਜੇ ਸਪਲੈਂਡਰ ਦੇ ਮੋਟਰਸਾਈਕਲ ਦੇ ਠੀਕ ਹੈ ਹਾਂਜੀ ਹਾਂਜੀ ਤੁਹਾਡਾ ਤਾਂ ਕੀ ਬੀਤੀ ਇਹ ਪੰਪ ਦਾ ਨਾਮ ਕੀ ਹੈ ਬਾਬਾ ਨਾਮ ਬਾਬਾ ਨਾਮ ਬਾਬਾ ਨਾਮ ਆਪੇ ਹੀ ਕਦਾ ਮਾਰਿਆ ਮੈਂ ਚੱਲਿਆ ਹਾਂ ਹੁਣ ਉਹ ਜਿਹੜਾ ਮੁੰਡਾ ਜਿਹਦੇ ਤੇ ਸੱਟ ਲੱਗੀ ਉਹ ਕਿੱਥੇ ਖੜਿਆ ਜੇ ਪਾਜੀ ਉਹ ਉਹ ਮਾਣੀ ਖੜਿਆ ਜੇ ਕੋਸੂਟੀ ਖੜਿਆ ਪੁਲਿਸ ਨੇ ਇਨਫੋਰਮ ਕਰਤਾ ਤੁਸੀਂ ਪੁਲਿਸ ਨੇ ਇਨਫੋਰਮ ਕਰਤਾ ਹਾਂਜੀ ਭਾਈ ਪੁਲਿਸ ਨੇ ਇਨਫੋਰਮ ਕਰਤਾ ਕਿ ਕਦੋਂ ਲੱਗ ਗਈ ਪੰਪ ਕਦੋਂ ਦੀ ਕਦੋਂ ਦੀ ਇਹ ਵਾਰਤਾ ਤੋ ਇੱਕ ਨਾ ਚਿਹਰਾ ਕੁਝ ਵੀ ਨਹੀਂ ਹੋ ਗਿਆ ਕੀ ਵਾਕਿਆ ਕੀ ਹੋਇਆ ਪਾਜੀ ਤਿੰਨ ਬੰਦੇ ਆਏ ਆ ਇਹਨੂੰ ਰਾਜ ਲਾ ਕੇ ਦੋ ਜਣੇ ਇੱਥੇ ਆਏ ਆ ਪੰਪ ਤੇ ਤੇਲ ਪੋਇਆ ਵਾ ਤੇ ਮੋਕ ਦੁਕੋਏ ਵੱਲੋਂ ਭੱਜੇ ਆ ਅਸੀਂ ਉਹਦੇ ਮਗਰ ਧੋੜੇ ਆ ਉਹਨਾਂ ਦੀ ਮਗਰ ਧੋੜੇ ਤੇ ਉਹਨੂੰ ਪਤਾ ਕਰ ਲਾਂਗੇ ਤੋਲ ਚ ਹੈਗੀ ਰਿਸ਼ਤੇ ਸਾਡੀ ਦੀ ਕਰ ਲਾਂਗੇ ਬਾਅਦ ਰਿਸ਼ਤੇਦਾਰੀ ਨੂੰ ਦੁਹਾ ਕਰੇ ਜਿਹੜਾ ਬੰਦਾ ਮੋਕੇ ਤੇ ਖੜਿਆ ਉਹਨਾਂ ਨੂੰ ਜੂਝੇ ਕਰ ਲਾਂਗੇ ਬਾਅਦ ਤੇ ਅੰਕਲ ਨਹੀਂ ਮਦਨੀ ਕੀਤੀ ਨੇ ਬੰਦੇ ਖੜੇ ਜਾਣੇ ਭੇਟ ਮਾਰ ਨਾਲੇ ਬਾਕੀ ਕੌਣ ਕੌਣ ਨੇ ਤੇ ਇਹ ਮਤਲਬ ਕਿ ਭੱਜਿਆ ਨਾ ਇਹਨੂੰ ਸਾਰੀ ਧਿਆਨ ਨਹੀਂ ਲੱਗਾਂਗੇ ਮਾਰ ਕੇ ਜੰਦੇ ਹਨ ਉਹ ਥੋੜਾ ਥੰਦ ਕਿਨੂੰ ਕਰਵਾਣਾ ਕੋਟਾ ਆਪਣੇ ਫੋਨ ਦੇ ਪਿੱਛੇ ਮਿਲਿਆ ਜੀ ਸਾਜੂ ਗੱਲਾਈਂ ਖੜੇ ਦੇਹਾ ਕਰਦੇ ਆਪਣੇ ਚੱਜੇ ਮੇਰੇ ਛੋਟੇ ਭਰਾ ਦਾ ਟੌਲਪਾਪਾ ਅੱਛਾ ਜੀ ਨਾਮ ਨਾਲ ਗੁਰਕੀਤੇ ਸੀ ਪਾਰਟਨਰ ਠੀਕ ਹੈ ਜੀ ਕਿ ਮੈਂ ਜਿਹਨੂੰ ਅੱਛੀ ਕਰਨਾ ਉਹ ਚਲੇ ਭੂਨ ਗਿਆ ਵਾ ਤੇ ਮੈਂ ਉਸੇ ਵੇਲੇ ਆ ਗਿਆ ਵਾਂ ਹਾਂਜੀ ਤੇ ਇਹਨਾਂ ਨੇ ਮਤਲਬ ਜਾਨੇਗਾ ਨੇ تیر ਖੋਇਆ ਵਾ ਅੱਛਾ ਜੀ ਤੇ ਇਹਨਾਂ ਦੇ ਵੀ ਗੂਗਲ ਪੇ ਕਰਦਨੇ ਆ ਤੇ ਮੁੜ ਕੇ ਲਿਕੇ ਜਿਉਂ ਡੋੜੇ ਇੱਕ ਨੂੰ ਨਾ ਧਾਰ ਦਿੱਤਾ ਜਿਹਦੇ ਕੋ ਡੰਡੇ ਛੋਟੇ ਹਥਿਆਰ ਹੀ ਇਹਦੇ ਕੋ ਹਾਂ ਉਹ ਦੁਬਾਰਾ ਨੂੰ ਲੈਣਾ ਇਹ ਜਦੋਂ ਪਟਰੋਲ ਪੰਪ ਦੇ ਲਾਗੋ ਇਹ ਸਾਡੇ ਬੰਦੇ ਫੇਮਲੇ ਪੈ ਗਈ ਆ ਤੇ ਉਹਨਾਂ ਨੇ ਬੰਦੇ ਦਾ ਆਪਣੇ ਗੁਰਕੀਤ ਸਿੱਖ ਦਾ ਜਿਹੜਾ ਤੇਲ ਪਾ ਕੇ ਪਹਿਲਾਂ ਭੱਜ ਗਿਆ ਭੱਜ ਗਿਆ ਮੁੜ ਕੇ ਵਾਪਸ ਇੱਕ ਬੰਦਾ ਰਹਿ ਗਿਆ ਨਾ ਉਹ ਲੈਣ ਆਏ ਆ ਉਹ ਫਿਰ ਜਿਹੜਾ ਜਿਹੜੇ ਲੈਣ ਆਏ ਉਹਨਾਂ ਨੇ ਥਿਆਰ ਨਾ ਕੀਤਾ ਉਹ ਲੱਗ ਗਿਆ ਜਿਹੜਾ ਰਹਿ ਗਿਆ ਸੀ ਨਹੀਂ ਜਿਹੜਾ ਜਿਹੜੇ ਲੈਣ ਆਏ ਵਾਪਸ ਉਹਨਾਂ ਨੇ ਉਹਨਾਂ ਨੇ ਹੁਣਾ ਕੀਤਾ ਉਹਨਾਂ ਨੇ ਹੁਣਾ ਕੀਤਾ ਇਹ ਜਿਹੜੀ ਗੁੱਟ ਤੇ ਛੱਟ ਲੱਗੀ ਕਾਫੀ ਜ਼ਿਆਦਾ ਵੱਧਿਆ ਗਿਆ ਬਹੁਤ ਜ਼ਿਆਦਾ ਕਾਫੀ ਵੱਧਿਆ ਗਿਆ ਜੀ ਕਿਹੜੇ ਹਸਪਤਾਲ ਲੈ ਗਏ ਨੇ ਅਮਨਦੀਪ ਲੈ ਕੇ ਗਏ ਕਿੰਨੀ ਕੁ ਉਮਰ ਹੈ ਜਿਹਨਾਂ ਦੇ ਸੱਟ ਲੱਗੀ ਹੋਣੀ ਉਮਰ ਹੋਣੀ ਹੈ ਜੀ 24 ਬਜੀ ਛਾਹ 23 24 ਛਾਹ ਦੇ ਲਗਭਗ ਜਿਹੜੇ ਮਾਲਕ ਨੇ ਉਹਨਾਂ ਦਾ ਬੇਟਾ ਹੈ ਇਹ ਨਹੀਂ ਮਾਲਕ ਮਤਲਬ ਜਿਹੜੇ ਸਾਡੇ ਮਾਮੇ ਦਾ ਪੋਤਾ ਵਾ ਉਹ ਵੀ ਨਾਲ 파ਟਰਨਰ ਆ ਤੇ ਬ੍ਰਦਰ ਦੇ ਨਾਲ 파ਟਰਨਰ ਵਾ ਤੁਹਾਨੂੰ ਕੀ ਲੱਗਦਾ ਆਪਣੇ ਪਿਆਰੀ ਸਾਹਿਬ ਇਹ ਦਿਨ ਦਿਨ ਘਟਰਾਵਾ ਵਧ ਰਹੀਆਂ ਕੱਲ ਵੀ ਕਤਲ ਹੋਇਆ ਆਪਣੀ ਦੰਪਤ ਤੇ ਹੋ ਨਾ ਹੋ ਗਏ ਨਾ ਇਹੋ ਜਿਹੀ ਹਾਲਾਤ ਕਦੀ ਹੋਈ ਨਹੀਂ ਇਹੋ ਜਿਹੀ ਲੱਤ ਨਹੀਂ ਕਰੀ ਹੋਈ ਹੁਣ ਤੇ ਕੋਈ ਸ਼ੀਫ ਨਹੀਂ ਕਰ ਦੁਕਾਨ 4 ਵਜੇ 5 ਵਜੇ ਦੀ ਕਿਉਂਕਿ ਵੀ ਸ਼ੀਫ ਸ਼ੀਫ ਨਹੀਂ ਇਹ ਕਿੰਨੇ ਵਜੇ ਦੀ ਘਟਨਾ ਆਏ ਇਹ ਹੁਣ ਤੋਂ 1:70 ਦੀ ਗੱਲ ਆ तकरीबन ਨੀਅਰ ਅਬਾਊਟ ਦੋ ਨੇ ਹੰਗਾਏ ਆ ਹਾਂਜੀ ਇੱਕ ਨੂੰ ਪਿੱਛੇ ਦਾ ਅੰਦਾਜ਼ਾ ਕਿਤੇ ਅੱਛਾ ਤਿੰਨ ਜਣੇ ਸੀ ਕਿੰਨੇ ਜਣੇ ਉਸ ਰਾਜ ਜਿਹਨੂੰ ਘੇਰੇ ਉਦੋਂ ਦਸਾਂ ਮਿੰਟ ਇੱਥੇ ਦੋ ਜਣੇ ਆਏ ਆ ਅੱਛਾ ਤੇ 10000 ਰੁਪਏ ਦਾ ਤੇਲ ਪਾਇਆ ਵਾ ਅੱਛਾ ਤੇ ਉਹ ਆਂਦੇ ਗੂਗਲ ਪੇ ਕਰਨੇ ਦੂਜੇ ਮੁੰਡੇ ਨੇ ਗਾੜੀ ਹੋਈ ਆ ਹਾਂ ਤੇ ਜਦੋਂ ਹੁਣ ਲੱਗੇ ਤੇ ਮੁਰਗੇ ਉਹਨਾਂ ਸਟਾਰਟ ਕਰਕੇ ਦੌੜ ਗਏ ਆ ਮਗਰ ਮੋਟਰਸਾਈਕਲ ਆਇਆ ਹਾਂ ਤੇ ਰਾਜ ਇੱਕ ਨਿਹੰਗੀ ਸੀ ਉਹਨੂੰ ਘੇਰਿਆ ਉਹਨੂੰ ਲੈਣ ਆਉਂ ਪਿੱਛੋਂ ਲੈਣਾ ਇਹ ਅਪੀ ਲੋ ਫੇ ਵੇਖ ਕੇ ਬਾਕਸ਼ੀ ਮੁੜ ਗਿਆ ਤਾਂ ਫੇ ਇਹਨੂੰ ਘੇਰਿਆ ਤੇ ਗੱਡੀ ਆ ਕੇ ਮੁੰਡਾ ਜਿਹੜਾ ਮਾਲਕੀ ਹੋਮ ਰਿਹਾ ਉਹਦੇ ਜਿਹੜਾ ਕੀ ਨਾ ਉੱਪਰ ਘੇਰ ਦਿੱਤਾ ਪੁੱਤਰ ਸਾਫ ਸਾਫ ਦੇਗਾ ਸਾਫ ਸੇ ਪਿੰਡ ਬਾਗੇ ਗੋਲੀ ਜਿਹੜੀ ਕੋਈ 20 25 ਰਾਉਂਡ ਉਹ ਉਹਦੇ ਜ਼ਿਆਦਾ ਗੁੱਟ ਦੇ ਉੱਤੇ ਫੇ ਉਹਦੇ ਮਾਰੀ ਆ ਉਹ ਗੱਡੀ ਨੂੰ ਚੌਂਡੇ ਸੀ ਰਾਜੂ ਦੀ ਆਏ ਐਸਾ ਉਹਨਾਂ ਨੇ ਗੱਡੀਆਂ ਘੇਰਿਆ ਜਦੋਂ ਕਿ ਇੱਕ ਉਹਨੇ ਅੰਗਨੇ ਕੀਤਾ ਜਾਂ ਤਿੰਨਾਂ ਨੇ ਕੀਤਾ ਨਹੀਂ ਤੇਨੇ ਦੋ ਹੀ ਦੋਨੇ ਕਿਥੋਂ ਉੱਥੇ ਹੀ ਪਾਸੇ ਜਿਹੜਾ ਹੋਇਆ ਅਸੀਂ ਤੇ ਇੱਥੇ ਰਹਿ ਗਏ ਨਾ ਅਸੀਂ ਕਿਉਂ ਉੱਥੇ ਪਹੁੰਚੇ ਨਹੀਂ ਤੀਜਾ ਸਾਥੀ ਕਿ ਤੱਕ ਕਿੱਦਾਂ ਫੜਿਆ ਤੂੰ ਫਿਰ ਉਹਦਾ ਉਹ ਇੱਥੇ ਰਾਜ ਹੀ ਉਹਨਾਂ ਨੂੰ ਡਾਂਗਾ ਫੜਾਈਆਂ ਵਾ ਅੱਛਾ ਉਹਨੂੰ ਤਾਰ ਕੇ ਪਿੱਛੇ ਹਾਂ ਪਿੱਛੇ ਤਾਰ ਕੇ ਫੇਰ ਨੂੰ ਚੜਾਉਣਾ ਤਿੰਨ ਜਣੇ ਕਿ ਲੋੜ ਨਹੀਂ ਜਾਨਾ ਇਹ ਦੱਸਿਆ ਕਿਹੜੇ ਪਿੰਡ ਦਾ ਜਿਹੜਾ ਫੜਿਆ ਵਾ ਕਿਹੜੇ ਪਿੰਡ ਦਾ ਇਹ ਅਜੇ ਪਤਾ ਨਹੀਂ ਦੱਸਿਆ ਨਹੀਂ ਅੱਛਾ ਇਹ ਵੀ ਤੁਸੀਂ ਫੜ ਕੇ ਫੜਾਇਆ ਪੁਲਿਸ ਨੂੰ ਹਾਂ ਜੀ ਸਾਰਜ ਪਿੰਡ ਕਿਹੜਾ ਧੂਲਕਾ ਕੰਮ ਕਰਦਾ ਕੰਮ ਮੋਟਰਸਾਈਕਲ ਦਾ ਮੋਟਰਸਾਈਕਲ ਅੰਦਰ ਤੇ ਆਇਆ ਕਿੱਥੋਂ ਆਣ ਤੂੰ ਹੁਣ ਮੈਂ ਬਾ ਉੱਥੇ ਨੰਦਪੁਰ ਸਾਹਿਬ ਦਰਸ਼ਨ ਕਰਨ ਗਿਆ ਚੰਗੇ ਦਰਸ਼ਨ ਕਰਨ ਗਿਆ ਇੱਥੇ ਹੱਥ ਕਿ ਵੱਡਿਆ ਕੁੱਟ ਕੇ ਵੱਡਿਆ ਉਹ ਤੇ ਬਾਬਾ ਮੈਂ ਤਾਂ ਉਹਦੇ ਨਾਲ ਬਹਿ ਕੇ ਆਇਆ ਹੁਣ ਕੋਈ ਵਾਕਿਆ ਬਾ ਤੇਰੇ ਨੇ ਵਾਕ ਨਹੀਂ ਮੈਨੂੰ ਥੋੜੀ ਪਤਾ ਹੁਣ ਆ ਕਰਨਾ ਮਸਲਾ ਇਹ ਹੈ ਕਿ ਉਹ ਤਿੰਨ ਨਿਹੰਗ ਸੀਗੇ ਇੱਕ ਨੂੰ ਅੱਗੇ ਨਾ ਤਾਰ ਦਿੱਤਾ ਤੇ ਦੋਨਾਂ ਨੇ ਇਹਨਾਂ ਕੋਈ 1000 ਰੁਪਏ ਦਾ ਤੇਲ ਪਾਇਆ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਗੂਗਲ ਪੇ ਕਰ ਦਿੰਦੇ ਹਾਂ ਇਹ ਆਪਣਾ ਨੂੰ ਦੱਸਣ ਲੱਗ ਪਿਆ ਤਾਂ ਉਹਨੇ ਚੋਂ ਮੋਟਰਸਾਈਕਲ ਲੈ ਕੇ ਚਲੇ ਗਏ ਇੰਨੇ ਉਹਦਾ ਪਿੱਛਾ ਕੀਤਾ ਇਹਨਾਂ ਦੀ ਜਹਾਮਤ ਹੋਈ ਉਹਨਾਂ ਨੇ ਇਹਨਾਂ ਦੇ ਕਿਰਪਾਨ ਮਾਰ ਦਿੱਤੀ ਆ ਸੱਟ ਲੱਗੀ ਆ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਇਹ ਜਿਹੜੇ ਕਿਰਪਾਨ ਵੱਜੀ ਆ ਗੁੱਟ ਤੇ ਇਹ ਕੌਣ ਸੀ ਇੱਕ ਗੁਰਕੀਰਤ ਸਿੰਘ ਸੀਗਾ ਇਹਨਾਂ ਦੱਸਿਆ ਪਿੰਡ ਬਾਗਿਆ ਦਾ ਇਹ 파ਟਨਰਸ਼ਿਪ ਆ ਇਹਦੀ ਪ੍ਰੋਬਲਮ ਵਿੱਚ ਅੱਛਾ ਜੀ ਹੁਣ ਕਿਥੇ ਲੈ ਕੇ ਗਏ ਨੇ ਜੀ ਉਹਨੂੰ ਇਹਨਾਂ ਦੇ ਦੱਸਣ ਮੁਤਾਬਕ ਅੰਮ੍ਰਿਤਸਰ ਲੈ ਗਏ ਇਹ ਜਿਹੜੇ ਤਿੰਨ ਨਿਹੰਗ ਸੀ ਇਹ ਮੋਟਰਸਾਈਕਲ ਤੇ ਸੀ ਇਹਨਾਂ ਦੇ ਦੱਸਣ ਮੁਤਾਬਕ ਮੋਟਰਸਾਈਕਲ ਤੇ ਇਹੜਾ ਕਾਬੂ ਕੀਤਾ ਲੋਕਾਂ ਨੇ ਕਾਬੂ ਕਰ ਲਿਆ ਜੀ ਮਗਰੋਂ ਕਿ ਜਾਂ ਉਹਨਾਂ ਨੇ ਜਿਹਦੇ ਗੁੱਟ ਸਾਟ ਕਰਕੇ ਨੇ